ਬੰਦੇ ਬਾਈ ਤੱਕੜਾ ਕੇ ਫੀਟਰ ਮਾੜਾ ਗਾ। ਓਏ ਕਿਉਂ, ਕੀ ਗੱਲ ਹੋ ਗਈ? ਓਏ ਓਏ ਮਿੱਤਰੋ, ਚੱਕ ਲੋ ਧਰ ਲੋ, ਹੋਈ ਜਾਂਦੀ ਆ। ਪੂਰਾ ਮਾਹੌਲ ਭੱਗ ਗਿਆ ਮੁੰਡਿਆਂ ਦਾ। ਇੱਧਰ ਵੀ ਪੂਰਾ ਜ਼ੋਰ ਲੱਗਿਆ ਵਾ ਮੁੰਡਿਆਂ ਦਾ। ਐ ਵਕੀਲ ਬਾਈ ਦੀ ਸੱਤ ਪੈਂਦੀ ਅੱਜ ਆ ਬਾਈ ਦੇ। ਸਾਡੀ ਬਦਲੀ ਕਰਤੀ ਇਹਨਾਂ ਨੇ। ਓਏ ਕਿਉਂ, ਕੀ ਗੱਲ ਹੋ ਗਈ? ਸਾਨੂੰ ਬਾਈ ਬੱਜਰੀ ਤੋਂ ਕ੍ਰੇਸ਼ਰ ਤੇ ਕਰਤਾ ਆ। ਚੋਬਰ ਬਾਈ ਸਾਡਾ ਭਰਦਾ, ਲੜਕਰੇ ਮਾਰੀ ਜਾਂਦੇ ਆ। ਓਏ ਓਏ ਖੱਬਾ ਤੇ ਅੱਗ ਵਾਂਗੂ ਦੇ ਬਾਈ, ਕਹਿੰਦਾ ਹੌਲੀ ਲਿਆ ਕਰੋ, ਬਾਹਲਾ ਪਾਉਂਦੇ ਆ ਵਾਲ। ਮਸ਼ੀਨਾਂ ਦਾ ਮਸ਼ੀਨਾਂ ਦਾ ਗਰਮ ਹੋ ਗਿਆ, ਸਾਡੇ ਕਣੀ ਆਇਆ ਜਾਂਦਾ, ਗਰਮ ਹੋ ਗਏ। ਕਿੰਨੇ ਕਿੰਨੇ ਪਾਉਣੇ ਬਾਹਲੇ ਤੱਤੇ ਹੋ ਰਹੇਗੇ, ਖਰਿਆ ਪਿਆ ਸਾਰਿਆਂ ਦੇ। ਦੇਖੋ ਕਿਵੇਂ ਲਾੜ ਮਾਰੀ ਜਾਂਦਾ। ਆਏ ਆ ਓਏ, ਸਾਰਾ ਲੀਕ ਕਰ ਰੱਖਿਆ। ਇੱਧਰ ਚੌਪਰ ਲੱਗੇ ਹੋਏ ਆ। ਫੀਟਰ ਤੇ ਦੇਖੋ ਮਿੱਤਰੋ, ਲਾਟ ਨਿਕਲਦੀ ਹੁਣ। ਬੰਦਿਆਂ ਦੀ ਲਾਟ ਮਰਵਾ ਰੱਖੀ ਇਹਨਾਂ ਨੇ ਤੇਰੇ ਯਾਰਾਂ ਨੇ। ਬੰਦੇ ਬਾਈ ਧੱਕੜਾ ਕੇ ਫੀਟਰ ਮਾੜਾ ਗਾ, ਕੀ ਕਰੇ ਵਿਚਾਰਾ। ਹੁਣ ਦੇਖਿਓ, ਦੇਖੋ ਫੀਟਰ ਦੀ ਹਾਲ, ਟੁੱਟਣ ਵਾਲਾ ਹੋ ਜਾਂਦਾ ਵਿਚਾਰਾ। ਉਹ ਤੜਕੇ ਦੇ ਲੋਕ ਹੀ ਨਿਕਲ ਜਾਂਦੇ ਆ, ਚਾਲ ਬਣਦੀ ਆ, ਲੋਕ ਨਿਕਲ ਜਾਂਦਾ। ਹੋਰ ਕੀ ਆ ਯਾਰ, ਚੱਕਰ ਬਣੇ ਬਣਾਏ ਗਾਲ ਦਿੰਦੇ ਆ। ਤਾਂ ਜਾ ਕੇ ਦੇਖ ਕੇ ਆਉਣੇ ਪਤਾ ਨਹੀਂ ਦਿੰਦਾ, ਪਹਿਲਾਂ ਖੜਾਲ ਹੋ ਜਾਂਦੀ ਆ।
ਲੋ ਬਈ, ਛੱਤ ਪੈਣ ਵਾਲੀ ਆ ਤੇ ਗੱਲਾਂ ਹੋ ਰਹੀਆਂ ਪਈਆਂ ਸਾਰਾ। ਉਧਰ ਮਿੱਤਰਾਂ ਦਾ ਹਾਲ ਦੇਖੋ, ਕਰੋ ਜੈਕ ਮੁੰਡੇ। ਇਹਦੇ ਕਰੈਂਸਰ ਲਿਆਉਣਾ ਜਗਾੜ ਦੇਖੋ, ਲੋਡਰ ਨਾਲ ਉੱਥੇ ਲੈ ਕੇ ਸੁੱਟ ਜਾਂਦੇ ਆ। ਉਹ ਏ ਵਕੀਲ ਨੂੰ ਦਵਾਂਗੇ ਵਧਾਈਆਂ ਥੋੜੇ ਟਾਈਮ ਬਾਅਦ। Discovery gang gang Discovery gang ਵੀ ਪਹੁੰਚੀ ਹੋਈ ਹੈਗੀ। ਲੈ ਬਈ ਵਧਾਈਆਂ ਬਈ ਵਕੀਲ ਤੈਨੂੰ ਐਡਵਾਂਸ ਚ, ਪੰਜ ਮਿੰਟ ਐਡਵਾਂਸ, ਦਸ ਮਿੰਟ ਐਡਵਾਂਸ। ਓਕੇ, ਗੱਲਬਾਤ ਹੋ ਗਈ ਵਿਚਾਰਾ। ਵਧਾਈਆਂ ਬਾਈ, ਵਧਾਈਆਂ। ਹੋਰ ਜੀ?
ਵਧਾਈਆਂ ਬਾਲਕ ਸਾਹਿਬ ਨੂੰ।
ਹੋਰ ਦੋ ਵਧਾਈਆਂ ਸਾਰੇ ਜਾਣੇ ਨੂੰ। ਹੈਂ। ਮਸ਼ੀਨ ਦਿੱਤੀ ਕਰ ਬੰਦ, ਫੀਟਰ ਵੀ ਕਰਤਾ ਬੰਦ। ਓਕੇ, ਗੱਲਬਾਤ ਹੋ ਗਈ।